ਜਨਮ ਤੋਂ ਭੋਜਨ ਦੀ ਭੁੱਖ ਹੈ ਜਨਮ ਤੋਂ ਭਜਨ ਦੀ ਭੁੱਖ ਨਹੀਂ ਇੱਕ ਬੱਚਾ ਵੀ ਰੋਂਦਾ ਹੈ ਦੁੱਧ ਲਈ ਭੋਜਨ ਪਰਮਾਤਮਾ ਨਹੀਂ ਮੇੜਾ ਇੱਕ ਬੱਚਾ ਵੀ ਰੋਂਦਾ ਹੈ ਮਾਂ ਲਈ ਜੇ ਥੋੜਾ ਜਿਹਾ ਵੱਡਾ ਹੁੰਦਾ ਹੈ ਤੇ ਸਮਝ ਆਂਦੀ ਹੈ ਮਾਂ ਮੇਰੀ ਪਿਓ ਲਈ ਰੋਂਦਾ ਮਾਂ ਲਈ ਰੋਂਦਾ ਗੁਰੂ ਲਈ ਪਰਮਾਤਮਾ ਲਈ ਨਹੀਂ ਰੋਂਦਾ ਤਾਂ ਮਨੁੱਖ ساری ਜ਼ਿੰਦਗੀ ਦੁੱਧ ਲਈ ਰੋਂਦਾ ਫਿਰ ਮਾਂ ਲਈ ਰੋਂਦਾ ਪਿਓ ਲਈ ਰੋਂਦਾ ਫਿਰ ਧਨ ਲਈ ਰੋਂਦਾ ਬਾਲਰਫਾਂ ਲਈ ਰੋਂਦਾ ਫਿਰ ਪਤਨੀ ਲਈ ਰੋਂਦਾ ਜਾਂ ਪਤੀ ਲਈ ਰੋਂਦੀ ਫਿਰ ਬੱਚਿਆਂ ਲਈ ਰੋਂਦਾ ਪੁੱਤਰਾਂ ਲਈ ਰਹੁੰਦਾ ਹੈ ਮਿੱਤਰਾਂ ਲਈ ਰਹੁੰਦਾ ਹੈ ਵਤਨ ਲਈ ਰਹੁੰਦਾ ਹੈ ਕਰੋਨਾ ਤੇ ਸਾਰੀ ਜ਼ਿੰਦਗੀ ਗਾਰੀ ਰਹੇ ਜਿਹੜਾ ਵਿਛੜਦਾ ਰਹੇ ਰਹੁੰਦਾ ਪੁੱਤਰ ਵਿਛੜੇ ਰਹੁੰਦਾ ਮਿੱਤਰ ਵਿਛੜੇ ਰਹੁੰਦਾ ਪਤਨੀ ਵਿਛੜੇ ਰਹੁੰਦਾ ਭਾਵੇਂ ਵਿਛੜੇ ਰਹੁੰਦਾ ਵਿਛੋੜਾ ਤੜਪਾ ਕੇ ਰੋਲਾ ਦੇਣਾ ਇਹਨੂੰ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਗੁਰੂ ਨਾਨਕ ਦਾ ਬੜਾ ਹੰਸ ਰਾਗ ਦਾ ਸ਼ਬਦ ਹੈ ਬੜਾ ਪਿਆਰਾ ਸ਼ਬਦ ਹੈ ਪਹਿਲੇ ਪਾਸਾ ਜ਼ਿੰਦਗੀ ਦੀ ਚਾਹੇ ਸੰਸਾਰਿਕ ਜ਼ਿੰਦਗੀ ਹੈ ਤੇ ਚਾਹੇ ਪਰਮਾਰਥਕ ਹੈ ਗੁਰੂ ਨਾਨਕ ਬਹੁਤ ਗਹਿਰਾਈ ਨਾਲ ਚੰਗੇ ਬੜੀ ਗਹਿਰਾਈ ਸਾਇਦ ਕਹਿੰਦੇ ਮੈਂ ਰੋਵੰਦੀ ਸਭ ਜਗ ਰੁੰਨਾ ਰੁੰੜੇ ਵਣੋਂ ਪਖੇ ਮੈਂ ਰੋਈ ਰਜ਼ਕ ਦੀ ਖਾਤਰ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤੱਕ ਰੋਂਦੇ ਜਿਹੜੇ ਰਜ਼ਕ ਨਾ ਮਿਲੇ ਉਹ ਵੀ ਤੜਪਦੇ ਨੁੱਕੇ ਪਾਣੀ ਤੇ ਉਹਨਾਂ ਨੂੰ ਵੀ ਚਾਹੀਦਾ ਖੁਰਕ ਤੇ ਉਹਨਾਂ ਨੂੰ ਵੀ ਚਾਹੀਦੀ ਤੜਪਦੇ ਬਿੜਦੇ ਰੋਂਦੇ ਕੁਰਲਾੰਦੇ ਮੈਂ ਰੋਵੰਦੀ ਸਭ ਜਗ ਰੁੰਨਾ ਰੁੰੜੇ ਵਣੋਂ ਪਖੇ ਮੈਂ ਰੋਈ ਪਰਿਵਾਰ ਲਈ ਸਾਰਾ ਜਗਤ ਰੋਂਦਾ ਮੈਂ ਰੋਈ ਪੁੱਤਣਾ ਲਈ ਸਾਰੇ ਰੋਂਦੇ ਪਸ਼ੂ ਤੱਕ ਵੀ ਬੰਦਰੀ ਦਾ ਬੱਚਾ ਮਰ ਵੀ ਜਾਏ ਮੁਰਦਾ ਬੱਚੇ ਨੂੰ ਵੀ ਚੁੱਕੇ ਫਿਰਦੇ ਨਹੀਂ ਛੋੜਦੇ ਸ਼ਾਇਦ ਆਪ ਨੂੰ ਪਤਾ ਹੋਵੇ ਭਾਰਤ ਦੇ ਹੀ ਦੇਖਣ ਨੂੰ ਮਿਲਦਾ ਬੱਚਾ ਤੇ ਮੁਰਦਾ ਹੈ ਪਰ ਸੋਨੇ ਨਾਲ ਲੈ ਆਈ ਕਰਦੀ ਹੈ ਐਂਜ ਇੱਕ ਹੱਥ ਨਾਲ ਲਾਂਦੀ ਕਿਉਂਕਿ ਉਹ ਤੇ गिर ਜਾਏਗਾ ਜ਼ਿੰਦਾ ਬੱਚਾ ਤੇ ਆਪ ਫੜ ਕੇ ਰੱਖਦਾ ਮਾਨੋ ਤੁਮ ਮਰ ਚੁਕੇ ਫੜੜ ਨਹੀਂ ਸਕਦਾ ਆਪ ਫੜ ਕੇ ਤਿੰਨ ਪੈਰਾਂ ਨਾਲ ਇੱਕ ਅਗਲੇ ਹੱਥ ਨਾਲ ਤੇ ਦੋ ਪੈਰਾਂ ਨਾਲ ਚੱਲਦੀ ਹੈ ਇੱਕ ਹੱਥ ਨਾਲ ਉਸ ਮੁਰਦਾ ਬੱਚੇ ਨੂੰ ਸੰਭਾਲ ਲੀਰਾ ਲੀਰਾ ਹੋ ਜਾਂਦਾ ਕਈ ਦਫਾ ਮੁਰਦਾ ਬੱਚਾ ਤਾਂ ਵੀ ਨਹੀਂ ਸਕਦੇ ਇਤਨੀ ਮੰਗਤ ਇਤਨੀ ਮੰਗਤ ਮੇਰੋ ਹੀ ਪਤਣਾ ਲਈ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤਕਰੋਂਦੇ ਮੈਂ ਰੋਈ ਰਜ਼ਕ ਦੇ ਰਹੀ ਭੋਜਨ ਦੇ ਰਹੀ ਪਰਾਕ ਰਹੀ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤਕਰੋਂਦੇ ਮੈਂ ਰੋਈ ਪਦਾਰਥਾਂ ਦੇ ਸਾਰਾ ਜਗਤ ਤੇ ਰੋਂਦਾ ਮੈਂ ਰੋਵੰਦੀ ਬੜੇ ਕੀਮਤੀ ਬੋਲ ਨੇ ਗੁਰੂ ਨਾਨਕ ਦੇਵ ਜੀ ਮਾਰਾ ਵਡਹੰਸਿ ਮੱਲਾ ਕਹਿਣਾ ਮੈਂ ਰੋਵੰਦੀ ਸਭ ਜਗ ਰੁਣਾ ਲੋਨੜਏ ਵਣੋਂ ਪੰਖੇਰੋ ਇਕ ਨਾਰੋਂ ਨਾ ਮੇਰੇ ਤਨ ਕਾ ਬਿਰਹਾ ਜਿਨੋਂ ਪਿਰੋਂ ਵਿਛੋੜੀ ਇਹ ਪ੍ਰਭੂ ਵੀ ਛੋੜਾ ਤੇ ਦੇਰਾ ਵੀ ਹੈ ਨਾ ਤੇਰੇ ਵਿਛੋੜੇ ਨੇ ਤੜਪਾਇਆ ਨਾ ਰੁਲਾਇਆ ਪਰੋਣੇ ਮੇਰੇ ਕੋਲ ਪੁੱਤਰਾਂ ਦੇ ਨੇ ਮਿੱਤਰਾਂ ਦੇ ਨੇ ਧਨ ਦੇ ਨੇ ਸੰਪਦਾ ਦੇ ਨੇ ਪਤਨੀ ਦੇ ਰੋਣੇ ਨੇ ਪਤੀ ਦੇ ਰੋਣੇ ਨੇ ਇਹ ਪ੍ਰਭੂ ਮੇਰੇ ਕੋਲ ਤੇਰਾ ਰੋਣਾ ਨਹੀਂ ਹੰਝੂ ਹੈ ਨਾ ਮੇਰੇ ਕੋਲ ਉਹਨਾਂ ਹੰਝੂਆਂ ਦੀ ਕੀਮਤ ਹੈ ਧਨ ਕੀਮਤ ਹੋਵੇਗਾ ਪਤਨੀ ਕੀਮਤ ਹੋਵੇਗੀ ਪਤੀ ਕੀਮਤ ਹੋਵੇਗਾ ਕੋਈ ਬਿਰਹਾ ਕੀਮਤ ਹੋਵੇਗਾ ਪੁੱਤਰ ਕੀਮਤ ਹੋਵੇਗਾ ਮਿੱਤਰ ਕੀਮਤ ਹੋਵੇਗਾ ਮੇਰੇ ਅੰਜੂਆਂ ਦੀ ਤੂੰ ਕੀ ਮਤ ਲਈ ਪ੍ਰਮਾਤਮਾ ਦੇ ਵਿਛੋੜੇ ਚ ਤੜਪਿਆ ਹੋਇ ਹਿਰਦਾ ਜਦ ਰੋਂਦਾ ਹੈ ਤੇ ਜਦ ਪ੍ਰਮਾਤਮਾ ਵੱਡ ਮੁੱਲ ਹੈ ਉਸ ਦੀ ਕੋਈ ਕੀਮਤ ਨਹੀਂ ਯਕੀਨ ਜਾਨੋ ਨਾ ਹੰਝੂਆਂ ਦੀ ਵੀ ਕੋਈ ਕੀਮਤ ਕੋ ਇੰਨੇ ਮਹਾਨ ਨੇ ਕਿਸੇ ਵੀ ਤੀਰ ਦਾ ਦੰਦ ਜਨ ਮਨੁੱਖ ਦੇ ਪਾਪਾਂ ਨੂੰ ਨਹੀਂ ਤੋਂਦਾ ਤੜਪੇ ਹਿਰਦੇ ਚ ਪ੍ਰਮਾਤਮਾ ਦੇ ਵਿਛੋੜੇ ਚ ਨਿਕਲੇ ਹੋਏ ਦੋ ਹੰਝੂ ਜਨਮਾਂ ਜਨਮਾਂ ਤਰਾ ਦੇ ਦਾਗਾਂ ਨੂੰ ਦਉਂਦੇ ਪਾਪਾਂ ਨੂੰ ਦਉਂਦੇ ਭਾਈ ਸਾਹਿਬ ਭਾਈ ਨੰਦ ਰਾਏ ਦੋਛਸ਼ਮ ਮੰਨ ਕੇ ਦਰਿਆਏ ਅਜ਼ੀਮ ਨਿਸ਼ਾਨ ਐ ਗੋਆ ਜ਼ਹਿਰ ਅਸ਼ਕੰਬਵਦ ਸ਼ਾਦਾਦੀਏ ਸਰਬਾ ਬਾਗ ਹੈ ਕਿ ਦੋ ਹੰਝੂ ਦੋ ਵਗਦੇ ਦਰਿਆ ਹਨ ਇਨ੍ਹਾਂ ਦੋ ਹੰਝਣਾ ਖੰਜੂਆਂ ਦੇ ਨਾਲ ਮੈਂ ਸੈਂਕੜੇ ਹਿਰਦਿਆਂ ਦੇ ਬਾਗ ਬਗੀਚੇ ਹਰੇ ਭਰੇ ਕਰ ਸਕ ਸਕ ਉਹਨਾਂ ਦੋ ਹੰਝੂਆਂ 'ਚ ਜਿੰਨੀ ਤਾਕਤ ਕਿੰਨੀ ਸ਼ਕਤੀ ਭਾਈ ਸਾਹਿਬ ਹੋਰ ਵੀ ਕਹਿੰਦੇ ਹਨ ਕਨਗੁਰਵਰਜਨ ਦੇਵ ਜੀ ਮਹਾਰਾਜ ਦੇ ਬੋਲ ਤੇ ਹਨ ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤ ਮਾ ਮੈਂ ਨੀਰੀਰ ਵਹੇ ਵਹ ਚੱਲੇ ਮੈਂ ਪੈਰ ਅਰਸ ਪਨਾ ਰੋਇਆ ਮਨੁੱਖ ਬਹੁਤ ਹੈ ਪਰਵਾਰ ਲਈ ਰੋਇਆ ਹੈ ਪਦਾਰਥਾਂ ਲਈ ਰੋਇਆ ਰੋ ਰੇ ਅਜੇ ਵੀ ਰੋ ਸੁਕਰਾਤ ਤੇ ਇਥੇ ਤੱਕ ਕਹਿੰਦਾ ਹੈ ਸਤ ਸਮੁੰਦਰਾਂ ਦੇ ਚਿਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਜਾ ਸਤਾਂ ਸਮੁੰਦਰਾਂ ਚ ਵੀ ਇਤਨਾ ਪਾਣੀ ਇਤਨਾ ਮਨੁੱਖ ਰੋਇਆ ਪਰ ਰੋ ਰੇ ਇਕਰਾ ਨੂੰ ਨਾ ਮੇਰੇ ਧਨ ਕਾ ਵਿਰਹਾ ਜਿਨ ਹਾਂ ਪੈਰਾਂ ਵਿੱਚ ਹੋਰੀ ਭਾਈ ਸਾਭਾਈ ਨੰਦਲਾ ਧਨ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੇ ਅਨੰਦ ਸਿਕਰ ਬੈਰਾਗੀ ਆਟ ਇਤਨੀ ਤੜਪੀ ਹੋਈ ਪੈਰਾਗੀ ਆਤਮਾ ਮਸਿਆ ਦੀ ਰਾਤ ਸੀ ਕਿ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਗੱਲ ਹੈ ਕਿਲੇ ਦੇ ਟਹਿਲ ਰਹਿ ਟਹਿਲ ਰਹਿ ਕੁਝ ਹੀ ਹਸੀਰ ਕੰਨਾਂ ਵਿੱਚ ਹੌਕਿਆਂ ਦੀ ਆਵਾਜ਼ ਆਈ ਮਹਾਰਾਜ ਹੈਰਾਨ ਹੋ ਗਏ ਹਨ ਅੱਧੀ ਰਾਤ ਦਾ ਵਕਤ ਹੋ ਕੇ ਕੌਣ ਹੋ ਸਕਦਾ ਹੈ ਹੋ ਕੇ ਵਿਛੋੜੇ ਦੀ ਪੀੜਾ ਤੋਂ ਨਿਕਲਦੇ ਨੂੰ ਕੁਝ ਵੀ ਵਿਛੜ ਗਿਆ ਹੋਵੇ ਧਨ ਵਿਛੜ ਗਿਆ ਹੋਵੇ ਵਤਨ ਵਿੱਚੋਂ ਗਿਆ ਹੋਵੇ ਮਿੱਤਰ ਵਿਛੜ ਗਿਆ ਹੋਵੇ ਪੁੱਤਰ ਵਿਛੜ ਗਿਆ ਹੋਵੇ ਪਤਨੀ ਵਿਛੜ ਗਈ ਹੋਵੇ ਪਤੀ ਵਿਛੜ ਗਿਆ ਹੋਵੇ ਕੁਝ ਵੀ ਵਿਛੋੜਾ ਹੋਵੇ ਜਿਸ ਨਾਲ ਬਹੁਤ ਪਿਆਰ ਹੋਵੇ ਤੜਪ ਕੇ ਉਲਾ ਦਿੰਦੇ ਐ ਔਰ ਹੌਕੇ ਹੌਕੇ ਮਹਾਨ ਹੌਕੇ ਸੰ ਬੜੀ ਦਿਲ ਦੀ ਗਹਿਰਾਈ ਚ ਨਿਕਲਦੇ ਸੰ ਔਰ ਹਰ ਹੌਕਾ ਆਪਣੀ ਪ੍ਰੇਰਣਾ ਦਿੰਦਾ ਹੈ ਕੁਝ ਹੌਕੇ ਐਸੇ ਹੁੰਦੇ ਨੇ ਕਿ ਇਹਨਾਂ ਜਾਨ ਨੂੰ ਜਲਾ ਕੇ ਹੀ ਰੱਖ ਲੈਂਦੇ ਸੰਸਾਰ ਦੀ ਜਲਨ ਚੋਂ ਨਿਕਲਦੇ ਨੇ ਪੀੜਾ ਚੋਂ ਨਿਕਲਦੇ ਨੇ ਦੂਜੇ ਨੂੰ ਵੀ ਬੇਚੈਨ ਤੇ ਪਰੇਸ਼ਾਨ ਕਰਦੇ ਨੇ ਜਦ ਕੋਈ ਰੱਬੀ ਵਿਛੋੜੇ ਚ ਹੌਕਾ ਨਿਕਲਦਾ ਹੈ ਕਿਸੇ ਨਾਲ ਟਕਰਾਏ ਯਕੀਨ ਜਾਨੋ ਉਸ ਦੇ ਅੰਦਰ ਵੀ ਕੋਈ ਸੋਤੀ ਕਲਾ ਜਾਗੇ ਉਸਦੇ ਅੰਦਰ ਵੀ ਕੋਈ ਰੱਬੀ ਉਹ ਮੰਗ ਤੇ ਰੰਗ ਪੈਦਾ ਹੋਏ। ਇਹ ਵੀ ਨਹੀਂ ਕਿ ਉਹਨਾ ਹੋ ਕੇ ਚਾਹਣਾ ਆਸ। ਸਤਗੁਰ ਖਿੱਚੇ ਚਲੇ ਗਏ ਉਸ ਪਾਸੇ। ਵੀ ਕੌਣ ਹੋ ਸਕਦਾ ਇਸ ਲੋਕ। ਅੰਧੇਰੇ ਚਰਪਨੀ ਮਸਤੀ ਚ ਬੈਠੇ ਸਨ। ਭਾਈ ਸਾਹਿਬ ਜਦ ਬਾਉਰ ਨਾਲ ਸਤਗੁਰ ਨੇ ਦੇਖਿਆ ਤੇ ਪਛਾਣ ਲਿਆ। ਇਹ ਤੇ ਸ਼ਾਇਰ-ਏ-ਆਜ਼ਮ ਨੰਦ ਲਾਲ। ਕਿ ਨੰਦ ਲਾਲ ਨੂੰ ਵੀ ਮਹਿਸੂਸ ਹੋ ਗਿਆ। ਮੇਰੇ ਕੋਲ ਕੋਈ ਖੜਾ। ਉਹ ਖੜਾ। ਬਾਉਰ ਨਾਲ ਦੇਖਿਆ। ਉਹਨਾਂ ਦੀ ਗਜ਼ਲ ਬੜੀ ਕੀਮਤੀ। ਇਸੋ। ਇਹ ਸਾਰੀ ਤੁਹਾਡੇ ਸਾਹਮਣੇ ਹੈ। ਮਸਿਆ ਦੀ ਰਾਤ ਨੂੰ ਸੂਰਜ ਬੈਰੋਂ ਬ ਆਮਦ ਆਲ ਮੈ ਮਨ ਚੂਜੇ ਖਾਵੇ ਨਾ ਸਰਤਾ ਨਾ ਮੇ ਜਨਤ ਬੈਰੂਏ ਆਪ ਤਾਵੇ ਸੋਹਣ ਹੈ ਮਸਿਆ ਦੀ ਰਾਤ ਨੂੰ ਆਪ ਤਾ ਸੂਰਜ ਇਹ ਸੂਰਜ ਦਿਨ ਨੂੰ ਚੜੇ ਹੈ ਸੂਰਜ ਨੂੰ ਲੱਖਾਂ ਲਾਂਦਤਾ ਪਾਉਂਦਾ ਨੰਦ ਲਾਲ ਕੰਨ ਮੋਦਤਾ ਤੋਂ ਤੂੰ ਉਦੇ ਹੋ ਰਿਹਾ ਹੈ ਸਾਰੀ ਦੁਨੀਆ ਨੂੰ ਚਾਨਣ ਦੇਣਾ ਮੇਰੇ ਦਿਲ ਵਿੱਚ ਕਦੀ ਚਾਨਣਾ ਨਹੀਂ ਕੀਤਾ ਮੇਰਾ ਘਰ ਅੰਧੇਰੇ ਚ ਮੇਰੇ ਪਿਆਰੇ ਦਾ ਮਖੜਾ ਹੈ ਸੋਰੇ ਤੈਨੂੰ ਲੱਖਾਂ ਤਾਂ ਨਹੀਂ ਮਾਰਦਾ ਲੰਦਾ ਕਰਦਾ ਹੈ 발ਸਾਂ ਕਰਦਾ ਸਜਦਾ ਕੀਤਾ ਖੜੇ ਹੋ ਗਏ ਸਤਿਗੁਰੂ ਮੁਸਕਰਾ ਕੇ ਔਰ ਬੜੀ ਧੀਮੀ ਆਵਾਜ਼ ਵਿੱਚ ਕਹਿੰਦੇ ਨੇ ਨੰਦ ਲਾਲ ਦਸੇਂਗਾ ਮੈਨੂੰ ਕਿ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇਂਦਾ ਮਸਿਆ ਦੀ ਰਾਤ ਹੋਏ ਕਾਲੀ ਬੋਲੀ ਰਾਤ ਉਹ ਕਾਲਾ ਨਹੀਂ ਦਿਖਾਈ ਦੇ ਜਾਂਦਾ ਅਲੱਗ ਦਿਖਾਈ ਦੇ ਤੋ ਸਤਿਗੁਰੂ ਦੇ ਪੁੱਛਣ ਦੇ ਜ਼ਰੂਰ ਕੋਈ ਰਾਸ ਹੈ ਰਾਸ ਨੰਦ ਲਾਲ ਦਸੇਂਗਾ ਏ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਹੱਥ ਜੋੜ ਕੇ ਭਗਤ ਸਾਹਿਬ ਕੰਨਨ ਮਹਾਰਾਜ ਮੈਂ ਇੱਕ ਕਵੀ ਆ ਸ਼ਾਇਰ ਆ ਤੁਹਾਡਾ ਅਦਨਾ ਸੇਵਕ ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਆ ਭੌਤ ਸੈਂਟਿਸਟ ਨਹੀਂ ਮੈਂ ਕੋਈ ਵਿਗਿਆਨਿਕ ਨਹੀਂ ਮੈਨੂੰ ਕੀ ਪਤਾ ਆਸਮਾਨ ਕਿਉਂ ਕਾਲਾ ਦਿਖਾਈ ਦ ਸਤਿਗੁਰ ਕਹਿੰਦੇ ਤੂੰ ਇੱਕ ਗੱਲ ਕਬੂਲ ਕਰ ਲੈ ਕਿ ਤੂੰ ਕਵੀ ਹੈ ਸ਼ਾਇਰ ਹੈ ਸ਼ਾਇਰ ਦੀ ਆਪਣੀ ਕਲਪਨਾ ਹੁੰਦੀ ਕਵੀ ਦੀ ਆਪਣੀ ਕਲਪਨਾ ਹੁੰਦੀ ਹੈ ਸ਼ਾਇਰ ਦਾ ਆਪਣਾ ਤਖੈਲ ਆਉਂਦਾ ਹੈ ਛੱਡ ਸਚਾਈ ਨੂੰ ਤੇਰੀ ਕਲਪਨਾ ਕੀ ਕਹਿੰਦੀ ਛੱਡ ਵਿਗਿਆਨ ਨੂੰ ਬਾਹਰ ਸਾਇੰਸ ਨੂੰ ਛੱਡ ਤੂੰ ਨਹੀਂ ਹੈ ਸਾਇੰਟਿਸਟ ਇਸ ਦੀ ਕੋਈ ਚਿੰਤਾ ਹੀ ਨਹੀਂ ਹੈ ਤੇਰੀ ਕਲਪਨਾ ਕੀ ਕਹਿੰਦੀ ਹੈ ਕਵੀ ਤੇ ਹੈ ਸ਼ਾਇਰ ਤੇ ਹੈ ਤੂੰ ਕਬੂਲ ਕਰ ਲੈ ਭਾਈ ਸਾਹਿਬ ਕਹਿੰਦੇ ਨਾ ਤਾਂ ਜੇ ਮੇਰੀ ਕਲਪਨਾ ਤੋਂ ਪੁੱਛਦੇ ਹੋ ਤਾਂ ਕਿ ਰੰਗਸ਼ ਕਬੂਦ ਕਰ ਦੇ ਲੈ ਅਜ ਪੁਰ ਸੋਰਾਰ ਸਾਖਤ ਅਜ ਬਸ ਕੇ ਦੂਦੇ ਆਹੇ ਮਨ ਅਜ ਆਸਮਾਨ ਗੁਜਸ ਐ ਮੇਰੇ ਬਾਦਸ਼ਾਹ ਪਰਮਾਤਮਾ ਦੇ ਵਿਛੋੜੇ 'ਚ ਜਿਹੜਾ ਇਹ ਮੇਰਾ ਹਿਰਦਾ ਤੜਪਿਆ ਬੜੀ ਸੰਗਤ ਕਰਕੇ ਤੇ ਇਸ ਤੜਪਿਓਏ ਹਿਰਦੇ ਚੋਂ ਜਿਹੜੇ ਹੌਕੇ ਨਿਕਲੇ ਨੇ ਇਹ ਹੌਕੇ ਜਦ ਆਸਮਾਨ ਤੇ ਪਹੁੰਚੇ ਨੇ ਉਹਨਾਂ ਨੇ ਹੀ ਸਾਰਾ ਕੁਝ ਕਰ ਦਿੱਤਾ ਤੇ ਮੇਰੇ ਹੌਕੇ ਅੰਦਰ ਸਤਿਗੁਰੂ ਨੇ ਗਲਵਕੜੀ ਚ ਲੈ ਲਏ ਐਨਾ ਗਹਿਰਾ ਇਤਨਾ ਗਹਿਰਾ ਐਨਾ ਗਹਿਰਾ ਸਤਿਗੁਰੂ ਨੇ ਗਲਵਕੜੀ ਚ ਲੈ ਲਏ